Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸਰ ਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ, ਦਫ਼ਤਰ ਨਗਰ ਕੌਂਸਲ ਰਾਜਪੁਰੇ ਤੋਂ ਸਰ।
ਡਾਕਟਰ ਸਰ ਜੀ, ਜਿਹੜੀ ਇਹ ਰੋਡ ਦੇ ਉੱਪਰ ਹੈਗੇ ਆ, ਰੇਹੜੀਆਂ ਵਾਲੇ ਖੜੇ ਹੈਗੇ ਆ, ਲੋਕ ਪਰੇਸ਼ਾਨ ਹੁੰਦੇ ਆ, ਨਗਰ ਪਾਲਿਕਾ ਵੱਲੋਂ ਕੀ ਐਕਸ਼ਨ ਕੀਤਾ ਜਾ ਰਿਹਾ?
ਜੀ ਸਰ, ਇਹ ਡੇਲੀ ਰੂਟੀਨ ਦੀ ਕਾਰਵਾਈ ਹੈ ਜਿਹੜੀ ਦਫ਼ਤਰ ਨਗਰ ਕੌਂਸਲ ਰਾਜਪੁਰਾ ਦੇ ਕਰਮਚਾਰੀਆਂ ਵੱਲੋਂ ਕੀਤੀ ਜਾ ਰਹੀ ਹੈ ਤੇ ਆਪਣੇ ਜਿਹੜੇ ਰੇਹੜੀਆਂ ਫੜੀਆਂ ਵਾਲੇ ਹੈ, ਸੜਕ ਤੇ ਜਿਹੜੇ ਆਪਣੇ ਰੇਹੜੀਆਂ ਲਾ ਕੇ ਰਸਤਾ ਜਾਮ ਕਰਦੇ ਆ, ਜਿਸ ਕਾਰਨ ਪਬਲਿਕ ਨੂੰ ਆਉਣ ਜਾਣ 'ਚ ਕਾਫੀ ਸੁਵਿਧਾ ਹੁੰਦੀ ਹੈ, ਤੇ ਨਾਲ ਇਹ ਦੁਕਾਨਾਂ ਦੇ ਸਾਹਮਣੇ ਆਪਣੇ ਰੇਹੜੀਆਂ ਖੜ੍ਹਾ ਕੇ ਜਿਹੜਾ ਨਜਾਇਜ਼ ਕਬਜ਼ਾ ਕਰ ਰਹੇ ਹੈ, ਜਿਨ੍ਹਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ, ਤੁਸੀਂ ਆਪਣੀ ਮੌਕੇ ਤੇ ਰੇਹੜੀ ਹਟਾ ਕੇ ਗਲੀਆਂ, ਮੁਹੱਲਾ, ਕਲੋਨੀਆਂ 'ਚ ਆਪਣੀ ਜਿਹੜੀ ਰੇਹੜੀ ਫੜੀ ਹੈ, ਉਹਦਾ ਆਪਣਾ ਸਮਾਨ ਹੈ, ਉਹਦਾ ਤੁਸੀਂ ਲੈ ਕੇ ਜਾਓ ਤਾਂ ਜੋ ਪਬਲਿਕ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਜਦੋਂ ਤੁਸੀਂ ਚਲੇ ਜਾਂਦੇ ਹੋ, ਉਹ ਤੋਂ ਬਾਅਦ ਫੇਰ ਰੇਹੜੀਆਂ ਲੱਗ ਜਾਂਦੀਆਂ, ਕੋਈ ਇਹਨਾਂ ਦੇ ਕੋਈ ਐਕਸ਼ਨ ਹੋ ਸਕਦਾ ਫਿਰ ਦੁਬਾਰਾ?
ਸਰ, ਅਸੀਂ ਇਹੀ ਬਾਰ-ਬਾਰ ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਸਾਨੂੰ ਸਹਿਯੋਗ ਕਰੋ ਤਾਂ ਜੋ ਕਿਸੇ ਨੂੰ ਕਿਸੇ ਦਿੱਕਤ ਸਮੱਸਿਆ ਦਾ ਨਾ ਸਾਹਮਣਾ ਕਰਨਾ ਪਵੇ।